ਫਗਵਾੜਾ ਸ਼ਹਿਰ ਦੇ ਅੰਦਰ ਇੱਕ ਵਾਰਦਾਤ ਹੋਈ ਸੀ, ਜਿਸ ਵਿੱਚ ਇੱਕ ਡੋਮੈਸਟਿਕ ਹੈਲਪ, ਜਿਹੜਾ ਪਰਿਵਾਰ ਨੇ ਖਾਣਾ ਬਣਾਉਣ ਲਈ ਬੰਦਾ ਰੱਖਿਆ ਸੀ, ਉਹਨੇ ਸਾਰੇ ਪਰਿਵਾਰ ਨੂੰ ਆਪਣੇ ਕੁਝ ਹੋਰ ਗੈਂਗ ਮੈਂਬਰਸ ਦੇ ਨਾਲ ਰਲ ਕੇ ਗੋਲੀਆਂ ਜਿਹੜੀਆਂ ਨਸ਼ੀਲੀਆਂ ਜਾਂ ਜਿਹਨੂੰ ਆਪਾਂ ਨੀਂਦ ਵਾਲੀਆਂ ਗੋਲੀਆਂ ਕਹਿੰਦੇ ਆ, ਉਹ ਕਾਫੀ ਮਾਤਰਾ 'ਚ ਖਾਣੇ 'ਚ ਪਾ ਦਿੱਤੀਆਂ। ਜਦੋਂ ਸਾਰਾ ਪਰਿਵਾਰ ਔਰ ਦੂਸਰੇ ਜਿਹੜੇ ਨੌਕਰ ਸੀਗੇ ਉਹ ਬੇਹੋਸ਼ ਹੋ ਗਏ ਤੇ ਉਹ ਬਹੁਤ ਸਾਰਾ ਸਮਾਨ ਘਰ ਦਾ, ਜੁਐਲਰੀ, ਈਵਨ ਇੱਥੋਂ ਤੱਕ ਕੈਸ਼ ਤੇ ਉਹਨਾਂ ਦਾ ਜਿਹੜਾ ਇੱਕ ਲਾਇਸੈਂਸੀ ਰਿਵਾਲਵਰ ਸੀਗਾ, ਉਹ ਗੈਂਗ ਲੈ ਕੇ ਇੱਥੋਂ ਭੱਜ ਗਿਆ। ਅੱਜ ਲੋਕਲ ਪੁਲਿਸ, ਐਸਪੀ ਫਗਵਾੜਾ ਸਾਹਿਬ, ਡੀਐਸਪੀ ਸਾਹਿਬ ਔਰ ਉਹਨਾਂ ਦੀ ਸਾਰੀ ਟੀਮ, ਐਸਐਚਓ ਸਾਹਿਬ ਨੇ ਬੜਾ ਅੱਛਾ ਕੰਮ ਕੀਤਾ ਹੈਗਾ ਕਿ ਉਸ ਗੈਂਗ ਦੇ ਜਿਹੜੇ ਤਿੰਨ ਮੈਂਬਰਸ ਨੇ, ਉਹਨਾਂ ਨੂੰ ਅਰੈਸਟ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਉਹ ਰਿਵਾਲਵਰ ਲਾਇਸੈਂਸੀ ਜਿਹੜਾ ਘਰੋਂ ਉਹਨਾਂ ਚੋਰੀ ਕੀਤਾ ਸੀ, ਉਸ ਦੇ ਨਾਲ ਕੈਸ਼ ਔਰ ਜੁਐਲਰੀ ਔਰ ਜਿਹੜੇ ਦੂਜੀਆਂ ਹੋਰ ਆਈਟਮ ਸੀਗੀਆਂ, ਉਹ ਇਹਨਾਂ ਨੇ ਬਰਾਮਦ ਕਰ ਲਈਆਂ ਨੇ। ਮੈਂ ਉਚੇਚੇ ਤੌਰ ਤੇ ਇਹਨਾਂ ਨੂੰ ਸ਼ਾਬਾਸ਼ ਦੇਣ ਵਾਸਤੇ ਔਰ ਜਿਹੜੇ ਇਹਨਾਂ ਦੇ ਬਣਦੇ ਇਨਾਮ ਨੇ, ਕਿਉਂਕਿ ਸਾਰੇ ਸ਼ਹਿਰ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਕਾਫੀ ਚਿੰਤਾ ਸੀ ਔਰ ਮੈਨੂੰ ਹਰ ਵਰਗ ਦੇ ਹਰ ਦੋਸਤ ਦਾ ਫੋਨ ਆਇਆ ਕਿ ਇਹ ਜਿਹੜੀ ਲੁੱਟ ਹੈਗੀ ਆ ਜਾਂ ਇਹਨੂੰ ਚੋਰੀ ਕਹਿ ਲਓ, ਕਿਉਂਕਿ ਜਦੋਂ ਗੈਂਗ ਬਣ ਗਿਆ ਤੇ ਇਹਨੂੰ ਅਸੀਂ ਲੁੱਟ ਕਹਿ ਸਕਦੇ ਹਾਂ, ਉਹ ਅਹ, ਜਿਹੜੀ ਆ ਟਰੇਸ ਹੋਣੀ ਚਾਹੀਦੀ ਆ। ਔਰ ਦੀ ਪਟਿਆ ਫਗਵਾੜਾ police, Kapurthala police, they have done a good job ਔਰ ਉਹਨਾਂ ਸਾਰਿਆਂ ਨੇ ਇਹ ਮਿਲ ਕੇ ਜਿਹੜਾ ਹੈਗਾ ਸਾਰੇ ਦੇ ਸਾਰੇ ਜਿਹੜੇ ਗੈਂਗ ਮੈਂਬਰਸ ਨੇ ਉਹ ਆਇਡੈਂਟੀਫਾਈ ਕਰ ਲਿਆ। ਜਲਦ ਦੂਸਰੇ ਵੀ ਜਿਹੜੇ ਹੈਗੇ ਨੇ ਉਹ ਹਿਰਾਸਤ ਵਿੱਚ ਹੋਣਗੇ ਤੇ ਤਿੰਨ ਜਿਹੜੇ ਮੈਂਬਰ ਨੇ ਉਹਨਾਂ ਦੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਸੱਤ ਦਿਨ ਦਾ ਪੁਲਿਸ ਰਿਮਾਂਡ ਵੀ ਹਾਸਲ ਕਰ ਲਿਆ। Thank you.
Sir, ਜਿਹੜਾ।